ਮੀਤ ਅਨਮੋਲ ਦੀ ਓਸ਼ੋ ਦੇ ਪ੍ਰਵਚਨਾਂ ਚੋਂ ਸੰਕਲਿਤ ਬੋਧ ਕਥਾਵਾਂ ਤੇ ਆਧਾਰਿਤ ਪੁਸਤਕ ਕੈਸਾ ਮਰਨਾ ਹੋਏ ਵਿੱਚੋਂ ਰਚਨਾ। ਸੱਚਾ ਉੱਤਰ ਅਧਿਕਾਰੀ। ਚੀਨ ਵਿੱਚ ਇੱਕ ਫਕੀਰ ਹੋਇਆ ਹੈ। ਉਹ ਆਪਣੇ ਗੁਰੂ ਕੋਲ ਗਿਆ ਤਾਂ ਗੁਰੂ ਨੇ ਉਸ ਤੋਂ ਪੁੱਛਿਆ, ਤੂੰ ਸੰਨਿਆਸੀ ਹੋਣਾ ਚਾਹੁੰਦਾ ਹੈ ਜਾਂ ਫਿਰ ਸੰਨਿਆਸੀ ਦਿਖਣਾ ਚਾਹੁੰਦਾ ਹੈ? ਉਸਨੇ ਕਿਹਾ, ਹੋਣਾ ਚਾਹੁੰਦਾ ਹਾਂ, ਸੰਨਿਆਸੀ ਹੋਣ ਹੀ ਆਇਆ ਹਾਂ, ਦਿਸ ਕੇ ਕੀ ਕਰਾਂਗਾ? ਗੁਰੂ ਨੇ ਕਿਹਾ, ਠੀਕ ਹੈ, ਫਿਰ ਇਹ ਆਪਣੀ ਆਖਰੀ ਮੁਲਾਕਾਤ ਹੈ। ਇਸ ਆਸ਼ਰਮ ਵਿੱਚ ਪੰਜ ਸੌ ਸੰਨਿਆਸੀ ਨੇ, ਤੂੰ ਉਹਨਾਂ ਲਈ ਚੌਲ ਕੁੱਟਣ ਦਾ ਕੰਮ ਕਰ। ਜਾ ਚਲਿਆ ਜਾ ਉਸ ਕਮਰੇ ਵਿੱਚ ਜਿੱਥੇ ਭੋਜਨ ਲਈ ਚੌਲ ਕੁੱਟਦੇ ਹਨ। ਦੁਬਾਰਾ ਕਦੇ ਵੀ ਮੇਰੇ ਕੋਲ ਨਹੀਂ ਆਉਣਾ, ਜੇ ਲੋੜ ਹੋਈ ਮੈਂ ਆਵਾਂਗਾ। ਕਹਿੰਦੇ ਨੇ ਬਾਰਾਂ ਸਾਲ ਬੀਤ ਗਏ। ਉਹ ਸੰਨਿਆਸੀ ਚੌਕੇ ਦੇ ਪਿੱਛੇ ਹਨੇਰੇ ਵਿੱਚ ਚੌਲ ਕੁੱਟਦਾ ਰਿਹਾ। ਸਵੇਰੇ ਉੱਠਦਾ, ਚੌਲ ਕੁੱਟਦਾ, ਥੱਕ ਜਾਂਦਾ ਤੇ ਸੌਂ ਜਾਂਦਾ। ਦੁਬਾਰਾ ਗੁਰੂ ਕੋਲ ਨਹੀਂ ਗਿਆ, ਕਿਉਂਕਿ ਗੁਰੂ ਨੇ ਕਹਿ ਦਿੱਤਾ ਸੀ ਤਾਂ ਗੱਲ ਖਤਮ ਹੋ ਗਈ। ਜਦੋਂ ਲੋੜ ਹੋਈ ਉਹ ਆਵੇਗਾ, ਭਰੋਸਾ ਕਰ ਲਿਆ। ਕੁਝ ਦਿਨ ਤੱਕ ਪੁਰਾਣੇ ਖਿਆਲ ਚੱਲਦੇ ਰਹੇ, ਪਰ ਜਦੋਂ ਦਿਨ ਰਾਤ ਚੌਲ ਹੀ ਕੁੱਟਣੇ ਨੇ, ਫਿਰ ਪੁਰਾਣੇ ਖਿਆਲ ਮਨ ਵਿੱਚ ਚਲਾਉਣ ਦਾ ਕੀ ਫਾਇਦਾ? ਹੌਲੀ ਹੌਲੀ ਪੁਰਾਣੇ ਖਿਆਲ ਵਿਦਾ ਹੋ ਗਏ। ਉਹਨਾਂ ਦੇ ਦੁਹਰਾਅ ਦਾ ਕੋਈ ਅਰਥ ਹੀ ਨਾ ਰਿਹਾ। ਸਭ ਸ਼ਾਂਤ ਹੋ ਗਿਆ। ਸਿੱਧਾ ਸਾਦਾ ਕੰਮ ਸੀ, ਚੌਲ ਕੁੱਟਦਾ ਤੇ ਸੌਂ ਜਾਂਦਾ। ਬਾਰਾਂ ਸਾਲਾਂ ਦੇ ਬੀਤਣ ਬਾਅਦ ਇੱਕ ਦਿਨ ਗੁਰੂ ਨੇ ਐਲਾਨ ਕੀਤਾ ਕਿ ਮੇਰਾ ਸਮਾਂ ਆ ਗਿਆ ਹੈ। ਜਿਹੜਾ ਵੀ ਆਦਮੀ ਮੇਰਾ ਉੱਤਰਾਧਿਕਾਰੀ ਹੋਣਾ ਚਾਹੁੰਦਾ ਹੈ, ਰਾਤ ਨੂੰ ਮੇਰੇ ਦਰਵਾਜ਼ੇ ਤੇ ਚਾਰ ਪੰਕਤੀਆਂ ਲਿਖ ਜਾਵੇ, ਜਿਸ ਨਾਲ ਉਸ ਦੇ ਸੱਚ ਦਾ ਅਨੁਭਵ ਮੈਨੂੰ ਹੋ ਜਾਵੇ। ਇਹ ਗੁਰੂ ਇੰਨਾ ਕਾਬਲ ਸੀ ਕਿ ਇਸ ਨੂੰ ਧੋਖਾ ਨਹੀਂ ਸੀ ਦਿੱਤਾ ਜਾ ਸਕਦਾ। ਜਿਹੜਾ ਸਭ ਤੋਂ ਵੱਧ ਸਿਆਣਾ ਆਦਮੀ ਸੀ, ਉਸਨੇ ਰਾਤ ਨੂੰ ਲਿਖ ਦਿੱਤਾ ਕਿ ਮਨ ਇੱਕ ਸ਼ੀਸ਼ੇ ਦੀ ਤਰ੍ਹਾਂ ਹੈ, ਜਿਸ ਤੇ ਧੂੜ ਜੰਮ ਜਾਂਦੀ ਹੈ। ਧੂੜ ਨੂੰ ਸਾਫ਼ ਕਰੋ, ਧਰਮ ਉਪਲਬਧ ਹੋ ਜਾਂਦਾ ਹੈ। ਧੂੜ ਨੂੰ ਸਾਫ਼ ਕਰੋ, ਸੱਚ ਅਨੁਭਵ ਵਿੱਚ ਆ ਜਾਂਦਾ ਹੈ। ਸਵੇਰੇ ਗੁਰੂ ਉੱਠਿਆ, ਉਸਨੇ ਕਿਹਾ, ਇਹ ਕਿਸ ਨੇ ਮੇਰੀ ਦੀਵਾਰ ਖਰਾਬ ਕੀਤੀ ਹੈ? ਉਸ ਨੂੰ ਫੜੋ। ਉਹ ਬੰਦਾ ਭੱਜ ਗਿਆ, ਕਿਉਂਕਿ ਇਹ ਉਸ ਦਾ ਆਪਣਾ ਅਨੁਭਵ ਨਹੀਂ ਸੀ। ਆਸ਼ਰਮ ਵਿੱਚ ਸਭ ਇਸ ਬਾਰੇ ਗੱਲ ਕਰ ਰਹੇ ਸਨ ਕਿ ਇਹ ਗੱਲ ਤਾਂ ਠੀਕ ਹੈ, ਪਰ ਗੁਰੂ ਥੋੜਾ ਜ਼ਿਆਦਾ ਹੀ ਕਠੋਰ ਹੈ। ਪਰ ਦੇਖਦੇ ਹਾਂ ਗੁਰੂ ਇਸ ਤੋਂ ਉੱਚੀ ਗੱਲ ਕਿੱਥੋਂ ਲੈ ਕੇ ਆਵੇਗਾ। ਇਹ ਗੱਲਾਂ ਕਰਦੇ ਕਰਦੇ ਚਾਰ ਸੰਨਿਆਸੀ ਚੌਲ ਕੁੱਟਣ ਵਾਲੇ ਦੇ ਕੋਲੋਂ ਲੰਘੇ। ਉਸਨੇ ਵੀ ਉਹਨਾਂ ਦੀ ਗੱਲ ਸੁਣੀ।
ਤੇ ਉਹ ਹੱਸਣ ਲੱਗਿਆ। ਉਹਨਾਂ ਚੋਂ ਇੱਕ ਨੇ ਕਿਹਾ, ਤੂੰ ਹੱਸਦਾ ਹੈ? ਤਾਂ ਉਸਨੇ ਜਵਾਬ ਦਿੱਤਾ ਕਿ ਗੁਰੂ ਜੀ ਨੇ ਠੀਕ ਹੀ ਕਿਹਾ ਹੈ ਕਿ ਕਿਸੇ ਨਾ ਸਮਝ ਨੇ ਹੀ ਲਿਖਿਆ ਹੈ। ਇਹ ਸੁਣ ਕੇ ਚਾਰੇ ਚੌਂਕ ਗਏ ਤੇ ਕਿਹਾ, ਅੱਛਾ, ਚੌਲ ਕੁੱਟਣ ਵਾਲਾ ਵੀ ਗਿਆਨੀ ਹੋ ਗਿਆ। ਅੱਛਾ, ਤੂੰ ਲਿਖ ਸਕਦਾ ਇਸ ਤੋਂ ਬਿਹਤਰ ਕੋਈ ਵਚਨ? ਉਸ ਚੌਲ ਕੁੱਟਣ ਵਾਲੇ ਸਿਆਸੀ ਨੇ ਜਵਾਬ ਦਿੱਤਾ, ਬਾਰਾਂ ਸਾਲ ਹੋ ਗਏ, ਲਿਖਣਾ ਤਾਂ ਮੈਂ ਭੁੱਲ ਹੀ ਚੁੱਕਾ ਹਾਂ। ਹਾਂ, ਬੋਲ ਸਕਦਾ ਹਾਂ, ਕੋਈ ਲਿਖ ਦੇਵੇ ਜਾ ਕੇ ਉੱਥੇ, ਪਰ ਮੇਰੀ ਉੱਤਰਾਧਿਕਾਰੀ ਬਣਨ ਦੀ ਕੋਈ ਇੱਛਾ ਨਹੀਂ ਹੈ। ਉਸਨੇ ਕਿਹਾ, ਤੂੰ ਬੋਲ। ਉਹਨਾਂ ਨੇ ਕਿਹਾ, ਤੂੰ ਬੋਲ, ਅਸੀਂ ਲਿਖ ਦਿਆਂਗੇ। ਉਸਨੇ ਕਿਹਾ, ਜਾਓ ਲਿਖ ਦਿਓ ਜਾ ਕੇ। ਕਿਹੜਾ ਸ਼ੀਸ਼ਾ, ਕਿਹੜੀ ਧੂੜ, ਨਾ ਕੋਈ ਸ਼ੀਸ਼ਾ ਹੈ ਨਾ ਕੋਈ ਧੂੜ, ਜੋ ਇਸ ਨੂੰ ਜਾਣ ਲੈਂਦਾ ਹੈ, ਧਰਮ ਨੂੰ ਉਪਲਬਧ ਹੋ ਜਾਂਦਾ ਹੈ। ਅੱਧੀ ਰਾਤ ਨੂੰ ਗੁਰੂ ਚੌਲ ਕੁੱਟਣ ਵਾਲੇ ਸੰਨਿਆਸੀ ਕੋਲ ਆਇਆ ਤੇ ਕਿਹਾ, ਹੁਣ ਤੂੰ ਇੱਥੋਂ ਭੱਜ ਜਾ, ਆ ਚੱਕ ਮੇਰਾ ਚੋਲਾ, ਅੱਜ ਤੋਂ ਤੂੰ ਮੇਰਾ ਉੱਤਰਾਧਿਕਾਰੀ ਹੋ ਗਿਆ। ਪਰ ਇਹਨਾਂ ਤੋਂ ਬਰਦਾਸ਼ਤ ਨਹੀਂ ਹੋਵੇਗਾ ਕਿ ਅਸੀਂ ਸਿਰ ਪਟਕ ਪਟਕ ਕੇ ਮਰ ਗਏ ਸ਼ਸਤਰਾਂ ਨਾਲ ਤੇ ਇੱਕ ਚੌਲ ਕੁੱਟਣ ਵਾਲਾ ਸੱਚ ਨੂੰ ਉਪਲਬਧ ਹੋ ਗਿਆ। ਧੰਨਵਾਦ।